ਸਾਹਿਬ ਕਹਣ ਸੁਣ ਸਕੀਏ ਪ੍ਰਭ ਮਿਲਨ ਮੇ ਸਾਨੇ ਮਨ ਤਨ ਅਰਪ ਤਜ ਲਾਜ ਰੁਕਾਣ ਲੱਜਾ ਇੱਕ ਪਾਸੇ ਰੱਖ ਕੋਈ ਕੀ ਆਖੇਗਾ ਪੁੱਤਰ ਕੀ ਆਖਣਗੇ ਚੋਕੀ ਆਖੇਗਾ ਪਤਨੀ ਕੀ ਆਖੇਗੀ ਪੜੋਸੀ ਕੀ ਆਖੇ ਤੇ ਲੱਜਾ ਇੱਕ ਪਾਸੇ ਰੱਖ ਜੇ ਧਨ ਕਮਾਣ ਦੇ ਚੋਂ ਸ਼ਰਮ ਨਹੀਂ ਕਰਦਾ ਤੇ ਧਰਮ ਕਮਾਣ ਦੇ ਚੋਂ ਸ਼ਰਮ ਕਰਦਾ ਫਿਰ ਲੋਕਾਂ ਦੀ ਲਾਜ ਰੱਖ ਲੱਜਾ ਇੱਕ ਪਾਸੇ ਰੱਖਦੇ ਇਹ ਜਿਹੜੀ ਲੱਜਾ ਹੈ ਇਹ ਵੀ ਨਹੀਂ ਕੁਛ ਕਰਨ ਦੇ। ਇਹ ਜਿਹੜੀ ਲੱਜਾ ਹੈ ਇਹ ਵੀ ਇਸ ਰੱਬ ਦੇ ਮਾਰਗ ਦੇਤੇ ਅਗਾਹਣੇ ਚੱਲਣ ਦੇ। ਤੋਂ ਵਿਆਸ ਨੇ ਕਿਹਾ ਪੁੱਤਰ ਜਾ ਤੂੰ ਕਿਸੇ ਕੋਲ ਢੰਗ ਸਿੱਖ। ਕਿਸੇ ਕੋਲ ਤਰੀਕਾ ਸਿੱਖ। ਕਿਸੇ ਕੋਲ ਉਕਤੀ ਸਿੱਖ। ਕਿਸੇ ਕੋਲ ਉਪਕਤੀ ਸਿੱਖ। ਤੋਂ ਸੁਖਦੇਵ ਕਹਿਣ ਲੱਗਾ ਬਾਪੂ ਹੋਰ ਕਿਸੇ ਕੋਲ ਸਿਖਾਂ। ਹਾਲਾਂਕਿ ਵਿਆਸ ਹਜ਼ਾਰਾਂ ਬੰਦਿਆਂ ਨੂੰ ਦੱਸਦਾ ਸੀ ਉਹਦੀ ਸੰਗਤ ਕਰਦੇ ਸਨ। ਔਰ ਆਪਣੇ ਪੁੱਤਰ ਨੂੰ ਕਿਉਂ ਨਹੀਂ ਦੱਸਦਾ ਮੈਂ ਤੇ ਨਹੀਂ ਅਰਜ਼ ਕਰਦੇ ਹਾਂ ਸ਼੍ਰੀ ਕਾਚਾਰੀ ਵਿੱਚ ਵਿਸ਼ਵਾਸ ਨਹੀਂ ਬਜਦਾ ਬਰੋਸਾ ਨਹੀਂ ਬਜਦਾ ਜਿਸ ਤਰ੍ਹਾਂ ਡਾਕਟਰ ਆਪਣਾ ਇਲਾਜ ਨਹੀਂ ਕਰ ਸਕਦਾ ਮੈਂ ਇੱਥੇ ਦੇਖਿਆ ਦਿੱਲੀ ਵਿੱਚ ਇੱਕ ਡਾਕਟਰ ਦੀ ਪਤਨੀ ਦਾ ਆਪਰੇਸ਼ਨ ਹੋਣਾ ਸੀ ਤੇ ਦੂਜਾ ਡਾਕਟਰ ਕਰ ਰਿਹਾ ਸੀ ਤੇ ਆਖਰ ਮਿਤਰਾਚਾਰੀ ਕਰਕੇ ਇੱਕ ਦਿਨ ਮੈਂ ਪੁੱਛ ਲਿਆ ਭੋਗ ਲਿਖ ਦੋ ਦਫਾ ਮੈਂ ਉਹਦੇ ਕੋਲ ਦਵਾਈ ਲੈਣ ਗਿਆ ਨਾਲ ਦੇ ਸਾਥੀਆਂ ਦੇ ਤੇ ਮੈਂ ਕਿਹਾ ਸੁਣਿਆ ਤੁਸੀਂ ਨਹੀਂ ਆਪਰੇਸ਼ਨ ਕੀਤਾ ਤੇ ਇਹ ਹੀ ਆਪਰੇਸ਼ਨ ਤੁਸੀਂ ਕਰਦੇ ਹੋ ਸਾਰਿਆਂ ਦੇ ਤੁਹਾਡੀ ਪਤਨੀ ਦਾ ਕਿਸੇ ਹੋਰ ਨੇ ਕੀਤਾ ਕਹਿੰਦੇ ਕਿ ਗੈਨੀ ਜੀ ਤੁਹਾਡੇ ਕੋਲ ਕੀ ਹੱਥ ਖੋਲੀਏ ਕਿਉਂਕਿ ਉਹ ਆਪਣੀ ਪਤਨੀ ਸੀ ਨਾ ਤੇ ਕਿਦਰੇ ਲਾਪਰਵਾਹੀ ਹੋ ਜਾਂਦੀ ਕਿਉਂਕਿ ਉਹ ਥਣ ਗਈ ਨਹੀਂ ਭਈ ਆਪਣਾ ਆਪਣੇ ਬੰਦਾ ਜਿੱਥੇ ਜਿੰਨੀ ਨੇੜਤਾ ਹੋਵੇ ਉੱਥੇ ਉਤਨੀ ਅਨਗਹਿਲੀ ਆ ਜਾਂਦੀ ਹੈ ਕਦੀ ਬਗੌਰ ਮੁਤਾਲਾ ਕਰ ਲੈਣਾ ਉਥੋਂ ਮੈਂ ਅੰਦਾਜ਼ਾ ਲਾਇਆ ਦਾਰਸ਼ਨਿਕ ਵੀ ਹੈ ਫਲਸਫੀ ਵੀ ਇਹ ਮਨੋਵਿਗਿਆਨੀ ਨਹੀਂ ਡਾਕਟਰ ਨਹੀਂ ਇਹਨੇ ਮਨ ਦੀਆਂ ਰੁਚੀਆਂ ਨੂੰ ਪੜ੍ਹਿਆ ਕੰਨ ਜਿਹੜਾ ਓਪਰਾ ਹੈ ਨਾ ਦੂਜਾ ਉਥੇ ਤੇ ਅਸੀਂ ਪੂਰੇ ਸਾਵਧਾਨ ਸੁਚੇਤ ਹੁਣੇ ਆਪਣੀ ਰੋਜ਼ ਦਾ ਇਕੱਠ ਹੈ ਸਾਡਾ ਤੇ ਰੰਚਕ ਮਾਤਰ ਵੀ ਕਿਦਰੀ ਅਨਗਹਿਲੀ ਆ ਜਾ ਤੇ ਗੱਲ ਗੜਬੜ ਹੋ ਜਾਣੀ ਸੀ ਇਸ ਵਾਸਤੇ ਮੈਂ ਨਹੀਂ ਆਪਰੇਸ਼ਨ ਕੀਤਾ ਅਨਗੈਲੀ ਆ ਜਾਂਦੀ ਸੀ ਹੋ ਜਾਂਦੀ ਸੀ ਤੋਂ ਖਿਮਾ ਕਰਨੀ ਜਿੱਥੇ ਇਹ ਆਮ ਡਾਕਟਰ ਦੀ ਦੁਨੀਆ ਵਿੱਚ ਐਸਾ ਚੱਲਦਾ ਨਾ ਧਾਰਮਿਕ ਦੁਨੀਆ 'ਚ ਵੀ ਐਸਾ ਚੱਲਦਾ ਪਿਤਾ ਕਾਲੂ ਗੁਰੂ ਨਾਨਕ ਤੋਂ ਕੋਈ ਲਾਭ ਨਹੀਂ ਉਠਾ ਸਕਦੇ ਉਹ ਨਹੀਂ ਆਪਰੇਸ਼ਨ ਕਰ ਸਕਦੇ ਔਰ ਇਸੇ ਤਰੀਕੇ ਨਾਲ ਕੰਸ ਨਹੀਂ ਲਾਭ ਉਠਾ ਸਕੇ ਸ੍ਰੀ ਕ੍ਰਿਸ਼ਨ ਤੋਂ ਤ੍ਰਿਪਤਾ ਰੋਂਦੀ ਰਹੀ ਕਈ ਗਿਰੇ ਪੁੱਤਰ ਸੁਦਾਨੀ ਹੈ ਸੁਦਾਨ ਵ્યાਸ ਤੋਂ ਸਾਰਾ ਜਗਤ ਲਾਭ ਉਠਾਉਂਦਾ ਸੁਖਦੇਵ ਨਹੀਂ ਉਠਾ ਸਕਦਾ ਪੁੱਤਰ ਨਹੀਂ ਉਠਾ ਸਕਦਾ ਬਹੁਤ ਨੇੜਤਾ ਜਿਹੜੀ ਹੈ ਨਾ ਕਈ ਤਾਂ ਉਹ ਗੱਲ ਨਹੀਂ ਬਣਦੀ ਉਸ ਨੇੜਤਾ ਦੇ ਇਤਰਾ ਤਰ੍ਹਾਂ ਦੇ ਖਿਆਲ ਸਾਹਮਣੇ ਬਾਧਾ ਬਣ ਜਾਂਦੇ ਨੇ ਪੁੱਤਰ ਹੈ ਬੇਟਾ ਹੈ ਜਿਆ ਭਰਾ ਹੈ ਪਤਨੀ ਹੈ ਇਹ ਸੰਬੰਧ ਹੀ ਐਸੇ ਦੀਵਾਰ ਦੀ ਤਰ੍ਹਾਂ ਖੜੇ ਹੋ ਜਾਂਦੇ ਨੇ ਕੁਝ ਗੱਲ ਨਹੀਂ ਬਣਦੀ ਔਰ ਜਿਨ੍ਹਾਂ ਨੇ ਕਦੀ ਇਸ ਢੰਗ ਦਾ سلسلہ ਨੇੜਿਆਂ ਦੇਖਿਆ ਉਹਨਾਂ ਨੇ ਜ਼ਰੂਰ ਮਹਿਸੂਸ ਕੀਤਾ ਹੋਵੇ। ਤੁ ਸੁਖਦੇਵ ਪੁੱਛਦਾ ਬਾਪੂ ਤਾਂ ਪਰ ਮੈਂ ਕਿਤੇ ਜਾਵਾਂ ਵੀ ਜਨਕ ਕੋਲ ਜਾਇਆ। ਜਾ ਤੈਨੂੰ ਦੱਸੇਗਾ। ਸੁਖਦੇਵ ਕਹਿੰਦਾ ਜਨਕ ਉਹ ਰਾਜਾ ਜਿਹਦਾ ਸੋਨੇ ਦਾ ਸਿੰਘਾਸਣ ਹੈ ਔਰ ਸੁਣਿਆ ਸੋਨੇ ਦੇ ਭਾਂਡੇ ਚ ਰੋਟੀ ਖਾਂਦਾ ਔਰ ਸੁਣਿਆ ਕਦੀ ਕਦੀ ਨਿਰਖ ਵੀ ਵੇਖ ਲੈਂਦਾ। ਐਸਾ ਪੁਰਸ਼ ਉਹ ਮੈਨੂੰ ਢੱਗ ਦੱਸੇਗਾ ਨਾਮ ਜਪਣ ਦਾ ਸੁਰਤ ਜੋੜਨ ਦਾ ਵਿਆਸਖੰਡ ਦੇ ਹਾਂ ਉਹੀ ਦੰਦਸ ਤੂੰ ਜਾ ਹੁਣ ਚਲਾ ਗਿਆ ਇਹਨੇ ਰਸਤੇ ਚ ਨਦੀ ਤੇ ਇਸ਼ਨਾਨ ਕੀਤਾ ਹੁਣ ਚੁਕਣ ਗੁਰੂ ਭਾਵਨਾ ਨਾਲ ਜਾ ਰਿਹਾ ਪਿਓ ਜੋ ਭੇਜ ਰਿਹਾ ਵੀ ਗੁਰੂ ਕੋ ਤੇ ਜਾ ਉਹਨੂੰ ਗੁਰੂ ਬਣਾ ਤੋ ਉਹਨ ਗੁਰੂ ਕੋਲ ਜਾਣਾ ਤੋ ਫਿਰ ਉਹਨੇ ਨਦੀ ਚ ਰਸਤੇ ਚ ਇਸ਼ਨਾਨ ਕੀਤਾ ਪਵਿੱਤਰ ਭਾਵਨਾ ਨਾਲ ਪਵਿੱਤਰ ਤੰਨ ਨਾਲ ਜਾਣਾ ਜਿਉਂ ਪਹੁੰਚਿਆ ਨਾ ਮਹਿਲਾਂ ਦੇ ਦਵਾਰ ਤੇ ਤੇ ਜਿਹੜਾ ਸੰਤਰੀ ਖੜਾ ਸੀ ਪਹਿਰੇਦਾਰੋ ਨੇ ਪਹਿਚਾਨ ਲਿਆ ਬੇ ਵਿਆਸ ਦਾ ਪੁੱਤਰ ਹੈ ਸੁਖਦੇਵ ਹੈ ਵਕਤ ਦਾ ਵੱਡਾ ਰਿਸ਼ੀ ਹੈ ਉਹਨੇ ਸਨਮਾਨ ਕੀਤਾ ਪ੍ਰਣਾਮ ਕੀਤਾ ਤੇ ਸੁਖਦੇਵ ਪੁੱਛਦਾ ਦਵਾਰਪਾਲ ਤੋਂ ਜਨਕ ਕਿੱਥੇ ਹੈ ਤੇ ਦਵਾਰਪਾਲ ਕਹਿੰਦਾ ਰਸੋਈ ਦੇ ਚ ਨੇ ਭੋਜਨ ਛਕਦੇ ਹੈ ਕੁਝ ਨਾਮ ਕਰਕੇ ਆਇਆ ਸੀ ਤੇ ਗਿੱਲੀ ਲੰਗੋਟੀ ਉਹਨੇ ਉੱਥੇ ਦਵਾਰ ਤੇ ਰੱਖ ਦਿੱਤੀ। ਉਹ ਤੁੰਬੜੀ ਤੇ ਸੋਟੀ ਵੀ ਰੱਖ ਦਿੱਤੀ ਤੇ ਅੰਦਰ ਚਲਾ ਗਿਆ। ਤੇ ਜਉਂ ਜੰਦਰ ਰਸੋਈ ਦੇ ਚ ਕੀ ਦੇਖਦਾ ਹੈ। ਸੋਨੇ ਦੇ ਬਰਤਨ ਤੇ ਹਜ਼ਾਰਾਂ ਤਰ੍ਹਾਂ ਦੇ ਸਿਲਸਿਲੇ ਉਸ ਰਸੋਈ ਦੇ ਵਿੱਚ। ਰੌਣਕ ਦੇਖ ਕੇ ਹੀ ਡੰਗ ਰਹਿ ਗਿਆ ਪਹਿਲੇ। ਇਹ ਰਸੋਈ ਹੈ ਕਿ ਰਸੋਈ ਪੂਰਾ ਮਹਿਲ ਹੈ। ਪਹਿਲੇ ਤੇ ਫੇਰ ਡੰਗ ਰਹਿ ਗਿਆ। ਫਿਰ ਤਰ੍ਹਾਂ ਤਰ੍ਹਾਂ ਦੇ ਪਕਵਾਨ ਜਨਕ ਦੇ ਅੱਗੋਂ ਤੇ ਸੁਖਦੇਵ ਕਹਿੰਦੇ ਸੁੱਕੀ ਰੋਟੀ ਖਾ ਕੇ ਮਨ ਵਿੱਚ ਵਿਕਾਰ ਪੈਦਾ ਹੋ ਜਾਂਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਛਕਣ ਵਾਲਾ ਬੰਦਾ ਕੀ ਖਾਤਨਾ ਮੁਜੱਪਦਾ ਹੋਊਗਾ ਪਿਓ ਨੇ ਗਲਤ ਥਾਂ ਤੇ ਗ੍ਰਹਿ ਦਿੱਤਾ ਬਹੁਤ ਗਲਤ ਥਾਂ ਬੈਠ ਗਿਆ ਪਰ ਅੰਦਰ ਸ਼ਰਧਾ ਨਹੀਂ ਬਜੀ ਉੱਠ ਖੜਾ ਤੇ ਜਿਉਂ ਉੱਠ ਖੜਾ ਹੋਇਆ ਤੇ ਜਨਕ ਰੋਕਦਾ ਵੀ ਰਿਸ਼ੀ ਜੀ ਆਏ ਉਹ ਤੇ ਚੱਲ ਪਏ ਕੋਈ ਰੱਬ ਦੀ ਗੱਲ ਕਰੋ ਪਰਮਾਤਮਾ ਦੀ ਗੱਲ ਕਰੀਏ ਚਰਚਾ ਕਰੀਏ ਤੇ ਸੁਖਦੇਵ ਨੇ ਸਿੱਧਾ ਹੀ ਕਹਿ ਦਿੱਤਾ ਰੱਬ ਦੀ ਗੱਲ ਆਉਂਦੀ ਹੈ ਰੱਬ ਦੇ ਪਿਆਰਿਆਂ ਨਾਲ ਤੇਰੇ ਵਰਗੇ ਮਾਇਆਧਾਰੀਆਂ ਨਾਲ ਨਹੀਂ ਤੂੰ ਰੋਟੀ ਵੀ ਸੋਨੇ ਦੇ ਪਾਣੀ ਵਿੱਚ ਖਾਂਦਾ ਤੇ 36 ਪ੍ਰਕਾਰ ਦੇ ਭੋਜਨ ਖਾਂਦਾ ਕਿ ਖਾਤ ਨਾਮ ਜਪਦਾ ਉਹਦਾ ਮੇਰਾ ਬਾਪੂ ਭੋਲਾ ਜੀ ਤੇਰੇ ਕੋਲ ਬਹਿ ਚਲੇ ਉਹ ਸਿਰਫ ਜਾਨਤ ਨਹੀਂ ਤੇ ਆ ਬੰਮੈਂ ਇਹ ਆਖਿਆ ਹੈ ਕੋਈ ਬੈਠ ਕੇ ਰੱਬ ਦੀ ਚਰਚਾ ਕਰੇ ਮੈਂ ਨਾਮ ਜਪਦਾ ਜਾਂ ਨਹੀਂ ਜਪਦਾ ਮੈਂ ਇਸ ਤਰ੍ਹਾਂ ਤਾਂ ਕੋਈ ਦਾਵਾ ਨਹੀਂ ਕੀਤਾ ਵੀ ਰੱਬ ਦੀ ਚਰਚਾ ਕਰੀਏ ਪ੍ਰਮਾਤਮਾ ਦੀ ਗੱਲ ਕਰੀਏ ਬੈਠ ਤੇ ਸੁਖਦੇਵ ਕਹਿੰਦਾ ਤੇਰੇ ਕੋਲ ਕੀ ਪ੍ਰਮਾਤਮਾ ਦੀ ਗੱਲ ਸੁਣਨੀ ਤੂੰ ਇਨਾ ਮਾਇਆ ਧਾਰੀ ਤੇ ਜਨਕ ਕਹਿੰਨ ਲੱਗ ਚਲੋ ਨਹੀਂ ਸੁਣੀ ਤੇ ਕਮ ਸੇ ਕਮ ਸੁਣਾ ਲਈ ਤੂੰ ਸੁਣਾ ਪਰ ਤੇਰੇ ਕੋਲ ਸੁਣਨ ਦੇ ਤੂੰ ਸੁਣਾ ਜੇ ਮੇਰੇ ਕੋਲ ਸੁਣਨ ਵਿੱਚ ਤੈਨੂੰ ਇਨਕਾਰ ਹੈ ਇਤਰਾਜ਼ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਤੂੰ ਸੁਣਾ ਸ਼ਾਇਦ ਮੇਰੀ ਕੋਈ ਗੱਲ ਬਣਾਈ ਬੜੀ ਨਿਰਮਾਨਤਾ ਬੜੀ ਬਰੀਕ ਸੁਖਦੇਵ ਬੈਠ ਤੇ ਗਿਆ ਉਹ ਗੱਲ ਨਾ ਖਰੇ ਉਹਨੂੰ ਕੋਈ ਇਤਨੇ ਚ ਕੀ ਹੋ ਰਿਹਾ ਜਿਹੜਾ ਸੰਤਰੀ ਸੀ ਨਾ ਦਵਾਰ ਪਾਲ ਉਹ ਭਜੇ ਹੋਇਆ ਆ ਤੇ ਕਹਿੰਦਾ ਰਾਜਨ ਮੈਲਾ ਨੂੰ ਅੱਗ ਲੱਗ ਗਈ ਤੂੰ ਰਾਜਨ ਕਿ ਆਛਾ ਤੂੰ ਜਾ ਸੀ ਰਿਸ਼ੀ ਨਾਲ ਥੋੜੀ ਜਿਹੀ ਚਰਚਾ ਕਰਨ ਤੇ ਸੁਖਦੇਵ ਤੇ 당 ਰਹਿ ਗਿਆ ਭੈਣ ਅੱਗ ਲੱਗੀ ਤੇ ਇਹ ਦਾ ਚੈ ਗਿਆ ਉਸੇ ਤਰੀਕੇ ਨਾਲ ਕੋਈ ਫਰਕ ਨਹੀਂ ਪਿਆ ਤੇ ਜਨਕ ਕਹਿੰਦਾ ਅੱਛਾ ਸੁਖਦੇਵ ਫਿਰ ਕਰ ਕੋਈ ਗੱਲ ਪਰਮਾਤਮਾ ਦੀ ਉਹ ਦਵਾਰ ਪਾਰ ਫਿਰ ਭਜਿਆ ਆਇਆ ਤੇ ਕਹਿੰਦਾ ਰਾਜਮ ਉਹ ਅੱਗ ਵੱਧ ਗਈ ਅਦਨਾ ਮਹਿਲ ਉਸ ਦੀ ਨੀਟ ਦੇ ਚ ਆ ਗਿਆ ਜਨ ਕੰਨਨ ਕੋਈ ਨਹੀਂ ਇੱਕ ઋષਿ ਦਾ ਪੁੱਤਰ ਔਰ ઋષਿ ਦੇ ਰੂਪ ਵਿੱਚ ਮੇਰੇ ਕੋਲ ਬੈਠਾ ਕੋਈ ਨਹੀਂ ਜਦ ਇੰਨੇ ਵੱਡੇ ઋષਿ ਦਾ ਪੁੱਤਰ ਤੇ ਪੁੱਤਰ ਵੀ ઋષਿ ਹੋਵੇ ਉਹ ਮੇਰੇ ਕੋਲ ਬੈਠਾ ਹੋਵੇ ਤੇ ਇਹਨੂੰ ਛੱਡ ਕੇ ਮੈਂ ਅਗ ਦਾ ਸਵਾਗਤ ਕਰਨ ਵਾਸਤੇ ਨਹੀਂ ਜਾ ਸਕਦਾ ਇਹ ਮਹਾਨ ਮਨੁੱਖ ਬੈਠੇ ਬੜਾ ਮਹਾਨ ਮਨੁੱਖ ਬੈਠੇ ਪਰਸ ਦੁਆਰਪਾਲ ਨੇ ਕਹਿ ਦਿੱਤਾ ਰਾਜਨ ਅੱਗ ਤੇ ਬਹੁਤ ਵੱਧ ਗਈ ਜਿੱਥੇ ਮੈਂ ਖੜਾ ਪਹਿਰਾ ਦੇ ਰਿਹਾ ਉਸ ਪਾਸੇ ਵੀ ਲਪਟਾਂ ਉਦੀ ਆਉਣ ਲੱਗ ਪਈਆਂ ਤੇ ਸੁਖਦੇਵ ਕਹਿੰਦਾ ਉਸ ਪਾਸੇ ਵੀ ਲਪਟਾਂ ਆਉਣ ਲੱਗ ਪਈਆਂ ਭਜ ਦੇ ਤੇ ਜਨ ਕਿੰਨ ਕਿਉਂ ਭਜੇ ॠषि ਜੀ ਭਜੇ ਕਿਉਂ ਜਾਂਦੇ ਹੋ ਅਖਿਰ ਦਾ ਤੂੰ ਤੇ ਰਾਜਾ ਹੈ ਨਾ ਤੇ ਮੇਰੇ ਕੋਲ ਤੇ ਇੱਕੋ ਹੀ ਲੰਗੋਟੀ ਉੱਥੇ ਮੈਂ ਛੱਡ ਆਇਆ ਕਿਦਨੇ ਜਲ ਗਈ ਤੇ ਫਿਰ ਇੱਕੋ ਹੀ ਤੂੰਬੜੀ ਹੈ ਕੋਸਵਰ ਜਨਮ ਕੈਨ ਨੂੰ ਗਾਲ ਸੁਣ ਮਾਇਆ ਧਾਰੀ ਕੌਣ ਹੈ ਬਸ ਐਡਾ ਫੈਸਲਾ ਉਤੋ ਕਰ ਜਿਸ ਦੇ ਇੰਨੇ ਮਹਿਲ ਜਲ ਰਹੇ ਉਹਨੂੰ ਭਾਜੜ ਨਹੀਂ ਪਈ ਤੇ ਜਿਹਦੀ ਲੰਗੋਟੀ ਅਜੇ ਸੜੀ ਵੀ ਨਹੀਂ ਭਾਜਣਾ ਪਹਿਲੇ ਪੈ ਤੇ ਅੰਦਾਜ਼ਾ ਲਾ ਕੋਣ ਫਸੇ ਤੂੰ ਜਿੰਨਾ ਇਸ ਲੰਗੋਟੀ ਚ ਫਸੇ ਹੋਇਆ ਹੈ ਇਤਨਾ ਵੀ ਮੈਂ ਇਸ ਮਹਿਲਾ ਚ ਨਹੀਂ ਫਸੇਗਾ ਅੰਦਾਜ਼ਾ ਲਾ ਔਰ ਇਹ ਲੰਗੋਟੀ ਤੇਰੀ ਮੇਰੇ ਮਹਿਲਾ ਨਾਲੋਂ ਜ਼ਿਆਦਾ ਕੀਮਤੀ ਹੈ ਐ ਰਿਸ਼ੀ ਥੋੜੀ ਜਿਹੀ ਵਿਚਾਰ ਕਰ ਤੇਰੀ ਇਹ ਲੰਗੋਟੀ ਮੇਰੇ ਸੋਨੇ ਦੇ ਭਾਂਡਿਆਂ ਨਾਲੋਂ ਜ਼ਿਆਦਾ ਕੀਮਤੀ ਹੈ ਕਿਉਂ ਕਿ ਜਲਦੇ ਹੋਏ ਸੋਨੇ ਨੇ ਮਹਿਲਾ ਨੇ ਮੈਨੂੰ ਨਹੀਂ ਭਾਜਣਾ ਪਾਇਆ ਲੰਗੋਟੀ ਨੇ ਤੈਨੂੰ ਭਾਜੜ ਪਾਇਆ ਮਨਨ ਮੇਰਾ ਅੱਥਾ ਚਲ ਗਿਆ ਭਾਜੜ ਨਹੀਂ ਪਈ ਲੰਗੋਟੀ ਤੇਰੀ ਜਲੀ ਨਹੀਂ ਤਾਂ ਵੀ ਭਾਜੜ ਤੈਨੂੰ ਪੈ ਗਈ ਹੈ ਤੇ ਰਿਸ਼ੀ ਤੂੰ ਖੁਦ ਸੋਚ ਲੈ ਲੰਗੋਟੀ ਤੇਰੀ ਕਿੰਨੀ ਕੀਮਤੀ ਹੈ ਤੂੰ ਸੋਚਿਆ ਹੀ ਨਹੀਂ ਵਿਚਾਰੇ ਐਂ ਜੀ ਆਕ ਕੋਲੀ ਸੁਖ ਦੇਵਤ ਹਾਂ ਇਹਦੇ ਮਹਿਲਾ ਨਾਲੋਂ ਇਹ ਲੰਗੋਟੀ ਬਹੁਤ ਕੀਨੀ ਕਿਉਂ ਕਿ ਮਹਿਲਾ ਦੀ ਵੀ ਇਸ ਨੂੰ ਇਤਨੀ ਪਕੜ ਨਹੀਂ ਜਿੰਨੀ ਪਕੜ ਮੈਨੂੰ ਇਸ ਲੰਗੋਟੀ ਦੀ ਹੈ ਔਰ ਇਹ ਲੰਗੋਟੀ ਦੀ ਇਤਨੀ ਪਕੜ ਜਦ ਮੇਰੀ ਸੁਰਤ ਦੇ ਚ ਹੈ ਤੇ ਮੇਰੀ ਸੁਰਤ ਨਾਮ ਨਾਲ ਕਿਸ ਤਰ੍ਹਾਂ ਜੁੜੇ ਨਿੱਕੀ ਜੀਆਂ ਗੱਲ ਵਿੱਚ ਜਨਕ ਨੇ ਸਮਝਾਇਆ ਤੋਤੇ ਪਸੇ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਤੈਨੂੰ ਰੋਕਿਆ ਮੈਨੂੰ ਵੱਡੀਆਂ ਚੀਜ਼ਾਂ ਨੇ ਵੀ ਨਹੀਂ ਰੋਕਿਆ ਗੱਲ ਸਿੱਧੀ ਕਿੰਨੀ ਸੁਰਤ ਜਿਹੜੀਆਂ ਨਾ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਸਾਨੂੰ ਰੋਕ ਰਖੇ ਵੱਡੀਆਂ ਦੀ ਤਾਂ ਗੱਲ ਛੱਡੋ ਦਰਿਆਵਾਂ ਤੇ ਰਹਿਣ ਕਈ ਵਾਰ ਚਟਾਨਾ ਕਰਕੇ ਰੁਕਦੇ ਨੇ ਕੰਕਰਾਂ ਕਰਕੇ ਨਹੀਂ ਪਰ ਸਾਡੀ ਸੁਰਤ ਦਾ ਵੇਚ ਨਿੱਕੇ ਨਿੱਕੇ ਪੱਥਰਾਂ ਨੇ ਰੋਕ ਲਏ ਬਿਲਕੁਲ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਕਦੀ ਬਗੌਲ ਮੁਤਾਬਕ ਕਰਕੇ ਵੇਖਣਾ ਨਾਮਵਾਲ ਸੁਰਤ ਨਹੀਂ ਪੈ ਜੁੜਦੀ ਐ ਕੋਈ ਬਹਾਰ ਨਹੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਉਹ ਸੁਖਦੇਵ ਦੀ ਲੰਗੋਟੀ ਤੋਂ ਜ਼ਿਆਦਾ ਨਹੀਂ ਹੋਣੀ ਬਸ ਉਹ ਨਹੀਂ ਕੋਈ ਨਹੀਂ ਸੁਰਤ ਨੂੰ ਅਗਾਹ ਜਾਣਦਾ ਉਹੀ ਨਹੀਂ ਸੁਰਤ ਨੂੰ ਜੁੜਨ ਦੇਂਦਾ ਤਾਂ ਫਿਰ ਰੋਹ ਪਿਆ ਸਕਦੇ ਕੰਧਾ ਰਾਜਨ ਮੈਂ ਤੁਹਾਨੂੰ ਆਂਦਿਆਂ ਵੀ ਰਾਜਨ ਕਿਹਾ ਤੇ ਹੁਣ ਵੀ ਪਰ ਹੁਣ ਮੈਂ ਤੁਹਾਨੂੰ ਗੁਰੂ ਕਹਿੰਦਾ ਮੈਨੂੰ ਸਿੱਖਿਆ ਦੀਕਸ਼ਾ ਦਿਓਗੇ ਜਨ ਕੰਧਾ ਹਾਂ ਜਦੋਂ ਯੋਗ ਹੋਵੇਗਾ ਅਜੇ ਨਹੀਂ ਤੂੰ ਯੋਗ ਗੁਰੂ ਗ੍ਰੰਥ ਸਾਹਿਬ ਦੇ ਚ ਇੱਕ ਇਸ਼ਾਰਾ ਮਿਲਦਾ ਹੈ ਕਿ ਝੂਠਨ ਝੂਠ ਭਰੀ ਸਿਰ ਉਪਰ ਕਿੰਨ ਮਲਵਾ ਤਿਲ ਨਾ ਡੁਲਾਉ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਲੋਗੋ ਐ ਤੁਖਦੇਵ ਨੂੰ ਮਹਿਸੂਸ ਹੋਇਆ ਹੰਕਾਰੀ ਰਿਸ਼ੀ ਹੋਣ ਦਾ ਮਾਣ ਤੇ ਉਹ ਮੇਰਾ ਰਿਸ਼ੀ ਹੈ ਹੰਕਾਰ ਹੈ ਰਸੋਈ ਦਾ ਜਿਹੜਾ ਪਿਛੋਕੜ ਸੀ ਨਾ ਪਿਛਵਾਰ ਉੱਥੇ ਜਾ ਬੈਠਾ ਤੇ ਜਨਨ ਦੇ ਘਰੋਂ ਸੈਂਕੜੇ ਸਾਧੂ ਸੰਤ ਰੋਜ਼ ਭੋਜਨ ਛਕਦੇ ਸਨ ਤੇ ਭੋਜਨ ਛਕਾਉਣ ਦਾ ਤਰੀਕਾ ਐ ਸੀ ਪਤਲਾਂ ਵਿੱਚ ਫਰਨਹੰਦੋ ਸ਼ਾਨਦਿਸ਼ ਕਦੀ ਕਦੀ ਬੜੇ ਬੜੇ ਭੰਡਾਰਿਆਂ ਦੇ ਦੇਖਣ ਨੂੰ ਮਿਲਣਗੇ ਪਤਲਾਂ ਦੀਆਂ ਥਾਲੀਆਂ ਬਣਾਉਂਦੇ ਨੇ ਪਤਲਾਂ ਦੇ ਕੋਲੇ ਬਣਾਉਂਦੇ ਨੇ ਅੱਜ ਵੀ ਹੈ ਬੜੇ ਬੜੇ ਮੰਦਿਰਾਂ ਜਿੱਥੇ ਲੱਖ ਲੱਖ 50 50 ਹਜ਼ਾਰ ਬੰਦਾ ਭੋਜਨ ਖਾ ਕੇ ਫਰੇਈ ਕਰਨਾ ਪੈਂਦਾ 400 ਸਾਲਾਂ ਜਦ ਗੁਰੂ ਰੂਪ ਸੀ ਸ੍ਰੀ ਅਮਰਸਿਨ ਸਾਹਿਬ ਦਾ ਜਨਮ ਦਿਨ ਮਨਾਇਆ ਸਮਾਪਤੀ ਕਰਦੇ ਤਹਾਨੂੰ 21 ਲੱਖ ਬੰਦਾ ਅੰਮ੍ਰਿਤਸਰ ਪਹੁੰਚਿਆ ਪਰ ਇਹਨਾਂ ਪਤਨਾ ਨਾਲ ਪਹੁੰਚਾਇਆ 21 ਲੱਖ ਵਾਸਤੇ 21 ਲੱਖ ਪਾਠੇ ਤੋ ਬਤਲਾ ਨਾਲ ਕੰਮ ਚਲਾਇਆ ਛੇਤੀ ਕਰਨਾ ਤੋ ਜਨਗਰੇ ਘਰ ਲੰਗਰ ਹੁੰਦਾ ਸੀ ਰੋਜ਼ ਸਾਧੂ ਸੰਤਾਂ ਨੂੰ ਬਤਲਾ ਨਾਲ ਕੰਮ ਚਲਾਉਂਦਾ ਸੀ ਰਸੋਈ ਦੇ ਪਿੱਛੇ ਜਾ ਬੈਠਾ ਜਾ ਉਸਨੇ ਆਰਾਮ ਕਰ ਲਿਆ ਉਹ ਝੂਠ ਉਸ ਦੇ ਉੱਤੇ ਛੁੱਟੀ ਜਾਣੀ ਰੇ ਝੂਠ ਤਾਂ ਜੋ ਪਰੇ ਸਿਰ ਉਪਰ ਖਿੰਨ ਮੰਨਵਾ ਤਿਲ ਨਾ ਡੁਲਾਏ ਇੰਨਾ ਨਿਰਮਾਣ ਹੋ ਗਿਆ ਪਹਿਲੇ ਨਿੱਕੀ ਜੀਆਂ ਗੱਲ ਤੇ ਅਗ ਬਗੋਲਾ ਉੱਜਾਦਾ ਸੀ ਪਰ ਅੱਜ ਕੋਈ ਝੂਠ ਉੱਪਰ ਸੁੱਟਦਾ ਪਏ ਤਾਂ ਵੀ ਚੁੱਪ ਠੀਕ ਕੋਈ ਗੱਲ ਨਹੀਂ ਝੂਠ ਆਖਿਰ ਜਨਕ ਦੀ ਰਸੋਈ ਦੀ ਹੈ ਝੂਠ ਆਖਿਰ ਜਨਕ ਦੇ ਮਹਿਲਾ ਦੀ ਉਸ ਪੁਰਸ਼ ਦੇ ਮਹਿਲਾ ਦੀ ਹੈ ਜਿਸ ਦੇ ਅੰਦਰ ਮਹਿਲਾ ਦੀ ਵੀ ਪਕੜ ਨਹੀਂ ਔਰ ਉਸ ਬੰਦੇ ਤੇ ਝੂਠ ਪਹਿਣੀ ਚਾਹੀਦੀ ਹੈ ਜਿਹਨੂੰ ਲੰਗੋਟੀ ਦੀ ਵੀ ਇਤਨੀ ਪਕੜ ਹੈ ਸ਼ਰਮਸਾਰ ਕਰਨ ਪਤਲਾਂ ਦੇ ਥੱਲੇ ਦੱਬ ਗਿਆ ਪਤਲਾਂ ਦਾ ਢੇਰ ਇਤਨਾ ਉੱਚਾ ਹੋ ਗਿਆ ਉਹ ਵਿੱਚੇ ਦੱਬ ਕੇ ਰਹਿ ਗਿਆ ਤੇ ਜਦ ਅਰੰਭ ਜਦ ਢੇੜ ਬਹੁਤ ਹੋਇਆ ਤੇ ਪੱਤੇ ਚੁੱਕੇ ਜਾਂਦੇ ਹੁੰਦੇ ਸਨ ਅੱਜ ਜਦ ਸਫਾਈ ਕਰਨ ਵਾਲੇ ਪਤਿਆਂ ਨੂੰ ਚੁੱਕਣਾ ਹੈ ਤੇ ਜਨਤ ਵੀ ਉੱਥੇ ਖੜੇ ਤੇ ਕੰਨ ਢੰਗ ਨਾਲ ਪੱਤੇ ਚੁੱਕਣਾ ਇਹਨਾਂ ਪਤਿਆਂ ਦੇ ਤੱਲੇ ਕੋਈ ਮਹਾਂ ਰਿਸ਼ੀ ਬੈਠਾ ਹੈ ਇਹਨਾਂ ਝੂਠੇ ਪਤਲਾਂ ਦੇ ਨਾਲ ਇੱਕ ਐਸਾ ਪੁਰਸ਼ ਹੈ ਪਵਿੱਤਰ ਹੋ ਗਿਆ ਜੋ ਦੇਖ ਕੇ ਵੀ ਹੈਰਾਨੀ ਹੁੰਦੀ ਹੈ ਇਤੇ ਉੱਪਰ ਪਈਏ ਝੂਠ ਪਰ ਵਜ਼ਬ ਦੀ ਗੱਲ ਹੈ ਮਨ ਦੇ ਉੱਤੇ ਜਿੰਨੀ ਝੂਠ ਪਈ ਸੀ ਸਾਰੀ ਤੁੱਟ ਗਈ ਬੜਾ ਪਵਿੱਤਰ ਮੁਨਖ ਬੈਠਾ ਹੈ ਇੰਨਾ ਝੂਠੇ ਪਤਨਾ ਦੇ ਤੰਡਾ ਇਸ ਝੂਠ ਦੇ ਥੱਲੇ ਇੱਕ ਮਹਾਨ ਆਤਮਾ ਬੈਠੀ ਹੈ ਧੰਨ ਨਾਲ ਪੱਤਲ ਸੁਖਣੇ ਖਰਾਸਨਾ ਪਹੁੰਚੇ ਜੋਤ ਨਾਲ ਤੇ ਪੱਤੇ ਸਹਜੇ ਸਹਜੇ ਹਟਾਏ ਗਏ ਥੱਲੇ ਸਮਾਧੀ ਚ ਬੈਠਾ ਸੀ ਲੇਨ ਬੈਠਾ ਸੀ ਜਨਕ ਨੇ ਉਠਾ ਕੇ ਗਲ ਨਾਲ ਲਾਇਆ ਆਖਿਆ ਹਾਂ ਜਦ ਹੁਣ ਤੈਨੂੰ ਲੰਗੋਟੀ ਦੀ ਪਕੜ ਨਹੀਂ ਰਹੀ ਹੁਣ ਤੈਨੂੰ ਮਹਿਲਾ ਦੀ ਵੀ ਪਕੜ ਨਹੀਂ ਔਰ ਹੁਣ ਤੂੰ ਜੀਵਨ ਮੁਕਤ ਹੁਣ ਤੈਨੂੰ ਸੰਸਾਰ ਦੀ ਕੋਈ ਚੀਜ਼ ਪਕੜ ਨਹੀਂ ਸਕਦੇ ਤੂੰ ਹਰ ਚੀਜ਼ ਦੇ ਕੋਲ ਲੰਘ ਜਾਏਗਾ ਇੰਜ ਲੰਘ ਜਾਏਗਾ ਜਿਵੇਂ ਦਰਿਆ ਲੰਘ ਜਾਂਦਾ ਹੈ ਇਹ ਜਨਕ ਨੇ ਉਸ ਨੂੰ ਕਥਾ ਸੁਣਾਈ ਦਰਿਆ ਲੰਘ ਜਾਂਦਾ ਹੈ ਤੂੰ ਦਰਿਆ ਸਮਸ਼ਾਨ ਘਾਟ ਦੇ ਕੋਲੋਂ ਲੰਘ ਜਾਂਦਾ ਹੈ ਇੱਕ ਬਗੀਚੇ ਦੇ ਕੋਲੋਂ ਲੰਘ ਜਾਂਦਾ ਹੈ ਉਜਾੜ ਦੇ ਕੋਲੋਂ ਲੰਘ ਜਾਂਦਾ ਹੈ ਬਜ਼ਾਰਾਂ ਦੀ ਰੌਣਕ ਦੇ ਕੋਲੋਂ ਲੰਘ ਜਾਂਦਾ ਹੈ ਸ਼ਹਿਰਾਂ ਤੇ ਕਸਬਿਆਂ ਦੇ ਕੋਲੋਂ ਵੀ ਲੰਘ ਜਾਂਦਾ ਹੈ ਕਿਧਰੇ ਰੁਕਦਾ ਨਹੀਂ ਜੇ ਮਰਗੜ ਘਾੜ ਦੇ ਕੋਲੋਂ ਲੰਘਦਾ ਹੈ ਤਾਂ ਰੋਂਦਾ ਨਹੀਂ ਜੇ ਫੁੱਲਾਂ ਦੇ ਬਾਗੀਆਂ ਦੇ ਕੋਲੋਂ ਲੰਘਦਾ ਹੈ ਇਹ ਦਰਿਆ ਉੱਥੇ ਹੱਸਦਾ ਨਹੀਂ ਮੁਸਕਰਾਉਂਦਾ ਨਹੀਂ ਉਹਦੀ ਆਪਣੀ ਰਵਾਨੀ ਹੈ ਜੇ ਸ਼ਹਿਰਾਂ ਦੇ ਕੋਲੋਂ ਲੰਘਦਾ ਹੈ ਤਾਂ ਸ਼ੋਰ ਨਹੀਂ ਕਰਦਾ ਜੇ ਸੁਨਸਾਨ ਰਸਤਿਆਂ 'ਚੋਂ ਲੰਘਦਾ ਹੈ ਤਾਂ ਉਹਦੀ ਸੁਨਸਾਨੀ ਵਿੱਚ ਕੋਈ ਉਦਾਸੀ ਨਹੀਂ ਪੈਦਾ ਹੁੰਦੀ ਉਪਰਾਮਤਾ ਨਹੀਂ ਪੈਦਾ ਹੁੰਦੀ ਉਹਦਾ ਵਹਿਣ ਜਾ ਰਹੀ ਹੈ ਚਹਨ ਉਦੋਂ ਹੀ ਮਿਲਦਾ ਹੈ ਜਦ ਸਾਗਰ ਦੇ ਚਲੀਂ। ਜਨਕ ਨੇ ਕਥਾ ਸੁਣਾਈ। ਹੁਣ ਤੇਰੀ ਜੀਵਨ ਦੀ ਧਾਰਾ ਚਹਨ ਰਸਤੇ 'ਚ ਬਜ਼ਾਰ ਆਉਂ, ਰੌਣਕ ਆਉਂ, ਮਰਗੜ ਘਾਟ ਆਉਂ, ਕਿਸੇ ਦੀ ਮੌਤ ਹੋ ਜਾਏ, ਕਿਸੇ ਦਾ ਜਨਮ ਹੋ ਜਾਏ, ਖੁਸ਼ੀ ਹੋ ਜਾਏ, ਗਮ ਹੋ ਜਾਏ, ਤੇਰੀ ਜੀਵਨ ਦੀ ਧਾਰਾ ਹੁਣ ਚੱਲਦੀ ਰਹੇਗੀ ਤੂੰ ਦਰਿਆ ਦੀ ਤਰ੍ਹਾਂਗੇ। ਹੁਣ ਪਾਵਨ ਨਦੀ ਦੀ ਤਰ੍ਹਾਂਗੇ। ਹੁਣ ਤੇਰੀ ਸੁਰਤ ਨੂੰ ਕੋਈ ਰੋਕ ਨਹੀਂ ਸਕਦਾ। ਹੁਣ ਇਹ ਸਭ ਸਾਗਰ ਦੇ 'ਚ ਪਹੁੰਚੇਗੀ। ਤਾਂ ਮੈਂ ਇਤਨੀ ਅਰਜ਼ ਕਰਾਂ ਇਹ ਸੁਰਤ ਅਗਾ ਚੱਲ ਸਕੇ ਤੇ ਨਾਮ ਵਿੱਚ ਲੀਨ ਹੋ ਸਕੇ ਤੇ ਰਸ ਮਾਨ ਸਕੇ ਢੰਗ ਧੋਨੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਖਾ ਜਾ ਇਹ ਇੱਕ ਇਹ ਦੂਜਾ ਢੰਗ ਹੈ ਧੁਨੋਂ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕਤ ਕਹਾਣੀ ਧੁਨੋਂ ਦੇਚ ਧਿਆਨ ਜੋੜੋ ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਣੀ ਇਹਦੇਚ ਧਿਆਨ ਜੋੜਨਾ ਸਿਰਫ ਇੱਕ 5 ਮਿੰਟ ਦਾ ਵਕਤ ਕੱਢਿਆ ਕਰੋ ਸਵੇਰੇ ਇਹ ਠੀਕ ਹੈ 5 ਮਿੰਟ ਦੇਚ ਸਾਡੇ 4 ਮਿੰਟ ਵੀ ਨਹੀਂ ਜੁੜ ਸਕੋਗੇ ਇੱਕ ਸੈਕਿੰਡ ਵੀ ਨਹੀਂ ਜੁੜ ਸਕੋਗੇ ਵੀ ਦੇਖ ਨਾ ਸਵੇ ਤੁਸੀਂ ਪੜਨਾ ਧਿਆਨ ਇੱਕ ਪਾਸੇ ਹੋਵੇਗਾ ਧੁਨ ਇੱਕ ਪਾਸੇ ਹੋਵੇਗੀ ਵਾਹਿਗੁਰੂ ਵਾਹਿਗੁਰੂ ਆਪਣਾ ਜ਼ਬਾਨ ਤੇ ਹੋਵੇਗਾ ਧਿਆਨ ਕਿਸੇ ਹੋਰ ਪਾਸੇ ਹੋ ਜਾ ਪਰ ਜੇ ਕਰਦੇ ਰਹਿ ਤਾਂ ਅਭਿਆਸ ਪੱਕ ਜਾਏਗਾ ਅਰਦਾਸ ਕਰਦੇ ਰਹਿ ਤਾਂ ਗੁਰੂ ਦੀ ਮਿਹਰ ਹੋ ਜਾਏਗੀ ਤੇ ਗੱਲ ਬਣ ਜਾਏ ਜੇ ਗੱਲ ਨਾ ਬਣੇ ਸਭ ਮੰਨ ਲੈਣੀਆਂ ਤੁਹਾਡੀਆਂ ਜਿਹੜੀਆਂ ਇੱਛਾਵਾਂ ਨੇ ਉਹ ਗੱਲ ਨਹੀਂ ਬਣਨ ਦਿੰਦੀਆਂ ਗੁਰੂ ਤੇ ਗੱਲ ਬਣਾਉਂਦਾ ਹੈ ਇਹ ਜਨਾ ਸਮਝਣਾ ਗੁਰੂ ਦੀ ਬਖਸ਼ਿਸ਼ ਕਿਸੇ ਵਕਤ ਆਉਂਦੀ ਹੈ ਇਹ ਨਾ ਸੱਚੋ ਸੂਰਜ ਹੈ ਦੇਖ ਕਦ ਕਿਸੇ ਵਕਤ ਅੰਧੇਰਾ ਹੁੰਦਾ ਹੈ ਤੇ ਕਿਸੇ ਵਕਤ ਰੋਸ਼ਨੀ ਆਉਂਦੀ ਹੈ ਇੱਥੇ ਰਾਤ ਹੋ ਗਈ ਹੈ ਤੇ ਦਾਏ ਮਤਲਬ ਨਹੀਂ ਸੂਰਜ ਦੇ ਚ ਅੰਧੇਰਾ ਆ ਗਿਆ ਸੂਰਜ ਤੇ ਰੋਸ਼ਨ ਹੈ ਹੁਣ ਵੀ ਕਿਸੇ ਨੂੰ ਰੋਸ਼ਨੀ ਦੇ ਰਿਹਾ ਅੱਠੇ ਪੈਰੋ ਰੋਸ਼ਨ ਹੈ ਹਾਂ ਜਿਹੜਾ ਜ਼ਮੀਨ ਦਾ ਫਿੱਤਾ ਸੂਰਜ ਦੇ ਇੱਕ ਪਾਸੇ ਹੋ ਜਾਂਦਾ ਉੱਥੇ ਅੰਧਕਾਰ ਆ ਜਾਂਦਾ ਦਨ ਸਾਰੀ ਜਿਹੜੀ ਉੱਥੇ ਪ੍ਰਮਾਤਮਾ ਹਰ ਵਕਤ ਬਖਸ਼ਿਸ਼ ਕਰਦਾ ਹੈ ਪਰ ਜਿਹੜਾ ਉਸਦੀ ਬਖਸ਼ਿਸ਼ ਤੋਂ ਮੂੰਹ ਮੋੜ ਲੈਂਦਾ ਹੈ ਬਸ ਉੱਥੇ ਅੰਧੇਰਾ ਹੋ ਜਾਂਦਾ ਹੈ ਐਸਾ ਨਹੀਂ ਉਹ ਕਰੋਪੀ ਕਰਦਾ ਰੱਬ ਕਰੋਪੀ ਕਰਦਾ ਨਹੀਂ ਕਰੋਪੀ ਕਰਨਾ ਜਾਣਦਾ ਹੀ ਨਹੀਂ ਉਹ ਕਟੋਰ ਹੈ ਨਹੀਂ ਗੁਰੂ ਕਦੀ ਕਰੋਪੀ ਨਹੀਂ ਕਰਦਾ ਗੁਰੂ ਕਦੀ ਸਰਾਪ ਨਹੀਂ ਦਿੰਦਾ ਬਖਸ਼ਿਸ਼ ਕਰਦਾ ਹੈ ਦਇਆ ਕਰਦਾ ਹੈ ਪਰ ਫਰਸ ਇਤਨਾ ਹੈ ਹੁਣ ਜਿਹੜੀ ਜ਼ਮੀਨ ਦਾ ਖਿੱਤਾ ਸੂਰਜ ਦੀ ਤਰਫ ਪਿੱਟ ਕਰ ਬੈਠਾ ਉੱਥੇ ਅੰਧੇਰਾ ਹੋ ਜਾਂਦਾ ਹੈ ਤੇ ਜਿਹੜਾ ਮਨਮੁਖ ਹੋਵੇ ਮਨ ਦੇ ਅਧਿਨ ਚਲਣ ਵਾਲਾ ਹੋਵੇ ਗੁਰੂ ਦੀ ਮਿਹਰ ਤੋਂ ਵਾਂਝਿਆ ਰਹਿ ਜਾਂਦਾ ਹੈ ਗੁਰੂ ਦੀ ਬਖਸ਼ਿਸ਼ ਤੋਂ ਵਾਂਝਿਆ ਰਹਿ ਜਾਂਦਾ ਹੈ ਗੁਰੂ ਦੀ ਰਹਿਮਤ ਤੋਂ ਵਾਂਝਿਆ ਰਹਿ ਜਾਂਦਾ ਹੈ ਔਰ ਗੁਰੂ ਦੀ ਰਹਿਮਤ ਤੋਂ ਖਾਸ ਕਰਕੇ ਉਹ ਜ਼ਰੂਰ ਵਾਂਝਿਆ ਰਹਿ ਜਾਂਦਾ ਹੈ ਜੋ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜਦਾ ਗੁਰੂ ਦੀ ਮਰਜ਼ੀ ਵਿੱਚ ਆਪਣੀ ਮਰਜ਼ੀ ਜੋੜਦਾ ਗੁਰੂ ਕਹਿੰਦਾ ਇੰਜ ਕਰ ਤੇ ਇਹ ਆਖੇ ਨਹੀਂ ਇੰਜ ਨਹੀਂ ਹੋ ਸਕਦਾ ਗੁਰ ਸਿਕ ਮੀਤ ਚਲੋ ਗੁਰ ਚਾਲੇ ਜੋ ਗੁਰ ਕਹੇ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੇ ਗੁਰੂ ਦੀ ਇੱਛਾ ਵਿੱਚ ਆਪਣੀ ਇੱਛਾ ਜੋੜ ਦੇ ਗੁਰੂ ਦੀ ਭਾਵਨਾ ਵਿੱਚ ਆਪਣੀ ਭਾਵਨਾ ਜੋੜ ਗੁਰੂ ਦੇ ਹੁਕਮ ਵਿੱਚ ਤੂੰ ਰਾਜ਼ੀ ਰਹਿ ਤੇ ਬਾਬਾ ਫਰੀਦ ਜੀ ਤੈਨਾਂ ਨਾਲ ਅੱਜ ਹੀ ਗੱਲ ਬਣ ਜਾਏਗੀ ਗੱਲ ਕੱਲ ਦੀ ਤੇ ਗੱਲ ਹੀ ਛੱਡਾ ਬਰਸਾਂ ਦੀ ਗੱਲ ਹੀ ਛੱਡ ਅੱਜ ਮਿਲਾਵਾ ਸ਼ੇਖ ਫਰੀਦ ਟਾਕਨ ਗੂੰਜਣੀਆਂ ਮਨੋਂ ਮਚਿੰਦਣੀਆਂ ਪਿਛਲੇ ਜਨਮ ਵਿੱਚ ਗੱਲ ਬਣੇਗੀ ਅਗਲੇ ਜਨਮ ਵਿੱਚ ਗੱਲ ਬਣੇਗੀ ਪੰਜ 10 ਸਾਲ ਵਿੱਚ ਗੱਲ ਬਣੇਗੀ ਇਸ ਚਿੰਤਾ 'ਚ ਕਦੀ ਨਾ ਪੈਣਾ ਇਹਨਾਂ ਚੱਕਰਾਂ 'ਚ ਕਦੀ ਨਾ ਪੈਣਾ ਅੱਜ ਹੀ ਗੱਲ ਬਣੇਗੀ ਜੇ ਆਪਣੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖਦੇ ਈਏ ਤੇ ਗੁਰੂ ਦੀ ਇੱਛਾ ਦੇ ਚਰਾਸੀ ਹੋ ਕੇ ਜਾਪ ਆਰੰਭ ਕਰ ਲਈਏ ਰਸ ਬਣ ਜਾਏਗਾ ਆਨੰਦ ਬਣ ਜਾਏਗਾ ਪਾਤਸ਼ਾਹ ਰਹਿਮਤ ਕਰ ਅਸੀਂ ਗੁਰੂ ਦੀ ਰਜ਼ਾ ਦੇ ਚ ਰਾਜ਼ੀ ਰਹਿ ਸਕੀਏ ਤੇ ਦੰਮ ਦੰਮ ਦੇ ਨਾਲ ਉਸ ਨੂੰ ਯਾਦ ਕਰ ਸਕੀਏ ਜਾਂ ਧੁੰਨ ਤੇ ਧਿਆਨ ਦੀ ਸਾਧਨਾ ਕਰ ਸਕੀਏ ਤਾਂ ਉਹ ਅਵਸਥਾ ਸਾਡੇ ਵੀ ਬਣੇ ਜੀਵਨ ਦੇ ਚੋਂ ਸਾਰੀ ਜਿੰਨੀ ਝੂਠ ਹੈ ਉਹ ਸਾਰੀ ਲਹਿ ਜਾਏ ਉਤਰ ਜਾਏ ਤੇ ਮਹਾਨ ਪਵਿੱਤਰ نور ਅੰਦਰੋਂ ਪ੍ਰਗਟ ਹੋਵੇ ਐਸਾ ਵਸੀਲਾ ਸਰਗੁਰ ਸਾਡੇ ਵੀ ਬਣਾ ਐਸਾ ਮਾਹੌਲ ਸਾਡੀ ਜ਼ਿੰਦਗੀ ਦੇ ਚ ਵੀ ਬਣੇ ਔਰ ਜੀਂਦਿਆਂ ਜੀ ਬਣੇ ਤਾਂ ਕਿ ਅਸੀਂ ਕਹਿ ਸਕੀਏ ਸੰਸਾਰ ਤੇ ਆਇਆ ਹੋਇਆ ਸਾਡਾ ਸਫਲ ਹੋ ਗਿਆ ਸਫਲ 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 ਬਈ ਯਾਤਰਾ ਆਉਣ ਜਾਣ ਰਹੇ ਮਿਲੇ ਸਾਡਾ ਇਤਨੇ ਬਚਨ ਪ੍ਰਵਾਨ ਕਰਵੇਂ ਮੈਂ ਚੰਦ ਮੈਂ ਤੁਹਾਡੇ ਜਿਆਦਾ ਵੀ ਲੈ ਲਈਆਂ ਸਿਰਫ ਇਸ ਵਾਸਤੇ ਕਿ ਕੱਲ ਸ਼ਹਿਰ ਤੁਸੀਂ ਅਭਿਆਸ ਕਰੋ ਸ਼ੈਦ ਪੰਜ ਨਹੀਂ ਵਹਿਗੁਰੂ ਵਹਿਗੁਰੂ ਦਾ ਜਾਪ ਕਰੋ ਤਾਂ ਫਿਰ ਕਥਾ ਕਹਾਣੀਆਂ ਸੁਣਾਈਆਂ ਨਾ ਠੀਕ ਨਹੀਂ ਤੇ ਮਨੋਰੰਜਨ ਹੈ ਬਸ ਕੇ ਨਾ ਕਰ ਮਨੋਰੰਜਨ ਵਕਤ ਪਾਸ ਕਰਨਾ ਹੈ ਇਸ ਤੋਂ ਲਾਵਾ ਹੋਰ ਕੁਝ ਨਹੀਂ ਜੇ ਤੁਸੀਂ ਅਰੰਭ ਕੀਤਾ ਤਾਂ ਫਿਰ ਠੀਕ ਹੈ ਤੁਸੀਂ ਗੁਰੂ ਦੀ ਇੱਛਾ ਨਾਲ ਹੁਣ ਰਾਜ਼ੀ ਹੋ ਹੁਣ ਗੁਰੂ ਦੇ ਹੁਕਮ ਨਾਲ ਰਾਜ਼ੀ ਹੋਏ ਕਿਉਂਕਿ ਗੁਰੂ ਵੀ ਇਹੀ ਚਾਹੁੰਦਾ ਹੈ ਅੰਮ੍ਰਿਤ ਵੇਲਾ ਸੱਚ ਨਾਮ ਵੜਿਆ ਇਹ ਵੀ ਚਾਹੇ ਇਹ ਗੁਰੂ ਦੀ ਇੱਛਾ ਹੈ ਕਿ ਗੁਰੂ ਸਤਗੁਰੂ ਕਾ ਜੋ ਸਿੱਖ ਅਕਾਏ ਸੋ ਭਲ ਕੇ ਉਠੇ ਹਰ ਨਾਮ ਦੇ ਆਵੇ ਬੋਲਣਾ ਚੁੱਕਾਂਗਾ ਗੱਜਵਟ ਦੇ ਫਤੇ ਪ੍ਰਵਾਣ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ